ਗੁਰਦਾਸਪੁਰ ਪਠਾਨਕੋਟ ਹੁਸ਼ਿਆਰਪੁਰ ਦੇ ਨੇੜੇ ਨੰਗੜ ਤੇ ਵੀ ਟਾਰਗੇਟ ਤੇ ਨੇ ਸ਼ਾਹਪੁਰ ਕੰਢੀ ਤੇ ਰنجੀਤ ਸਾਗਰ ਤੇ ਡਰੋਨ ਦੇਖੇ ਗਏ ਨੇ ਇੱਕ ਪਾਸੇ ਤਾਂ ਸੀ ਉਹਨਾਂ ਨਾਲ ਲੜ ਰਹੇ ਗੜੀ ਮੰਦਪਾ ਕੀ ਗੱਲ ਹੈ ਦੂਜੇ ਪਾਸੇ ਭਾਜਪੀ ਇਸ ਮੌਕੇ ਨੂੰ ਦੇਖ ਕੇ ਕਿ ਉਧਰ ਲੜ ਰਹੇ ਨੇ ਹਰ ਦੂਜੇ ਤੀਜੇ ਦਿਨ ਬੀਬੀ ਐਮ ਵੀ ਦੇ ਅਧਿਕਾਰੀ ਇੱਥੇ ਭੇਜ ਦਿੰਦੇ ਆ ਜੀ ਫੱਟਾ ਖੋਲਾਂਗੇ ਇਹ ਮਜ਼ਾਕ ਬਣਾ ਲਿਆ ਇਹਨਾਂ ਨੇ ਮੇਰਾ ਤੀਜੀ ਵਾਰ ਮੈਨੇ ਇੱਥੇ ਆਣਾ ਹੋ ਗਿਆ ਇੱਕ ਹਫ਼ਤੇ 'ਚ ਦੱਸ ਦੇਣਾ ਚਾਹੀਦਾ। ਮਤਲਬ ਤੁਸੀਂ ਇੰਨੇ ਜ਼ਿਆਦਾ ਪੰਜਾਬ ਦੇ ਵਿਰੋਧੀ ਹੋਗੇ ਕਿ ਪੰਜਾਬ ਨੂੰ ਤੁਸੀਂ ਹਿੱਸਾ ਨਹੀਂ ਮੰਨਦੇ ਦੇਸ਼ ਦਾ। ਅੱਜ ਫੇਰ ਆ ਗਈ ਤੜਕੀ ਉਹ। ਮੈਂ ਅੱਜ ਕਿਤੇ ਹੋਰ ਜਾਣਾ ਸੀ ਮੈਨੂੰ ਇੱਥੇ ਆਉਣਾ ਪਿਆ। ਕਿਉਂਕਿ ਇਹ ਲੜਾਈ ਵੀ ਬਹੁਤ ਵੱਡੀ ਹੈ। ਕਦੇ ਲੋਹਾਂਡ ਜਾਵੜਦੇ ਆ ਅਸੀਂ ਉੱਥੋਂ ਪਾਣੀ ਖੋਲ੍ਹਾਂਗੇ। ਮਤਲਬ ਬੱਚਿਆਂ ਦੀ ਤਰ੍ਹਾਂ ਨਾ ਲੜਦੇ ਆ। ਨਾ ਕੋਈ ਹਾਈ ਕੋਰਟ ਦਾ ਆਰਡਰ ਹੈ ਨਾ ਕੋਈ ਕਿਤੇ ਕਿਸ ਕਿਤੇ ਕਾਗਜ਼ ਤੇ ਲਿਖਿਆ ਹੋਵੇ। ਕਿਪਣ 430 ਕਿਉਂਸ ਕੇ ਨੂੰ ਛੱਡ ਦੋ ਐਡਵਾਈਸ ਕੀਤਾ ਗਿਆ ਦੋ ਤਰੀਕ ਨੂੰ ਐਡਵਾਈਸ ਆਰਡਰ ਨਹੀਂ ਕੀਤਾ ਗਿਆ ਸੁਪਰੀਮ ਕੋਰਟ ਨੇ ਕਿਹਾ ਦੋ ਤਰੀਕ ਦਾ ਫੈਸਲਾ ਲਾਗੂ ਕਰ ਦੋ ਉੱਚ ਤੱਕ ਐਡਵਾਈਸ ਹੈ ਹੀ ਨਹੀਂ ਆਪਣਾ ਆਰਡਰ ਹੈ ਹੀ ਨਹੀਂ ਕਿਵੇਂ ਲਾਗੂ ਕਰਦੀ ਕੋਈ ਜਦੋਂ ਆਰਡਰ ਹੀ ਹੈ ਨਹੀਂ ਕੀ ਲਾਗੂ ਕਰਦੀ ਅਸੀਂ ਮਾਨਸਾ ਅੱਜ ਵੀ ਉਸੇ ਗੱਲ ਤੇ ਅੜੇ ਰਹੇ ਜਦੋਂ ਕੋਲਣਾ ਹੈ ਪਾਣੀ ਮੌਕੇ ਤੇ ਨੂੰ ਕਿਹਾ ਸਾਡਾ ਆਊਟ ਰੈ ਹੈ ਸਾਾਨੂੰ ਪਾਣੀ ਕੋਲਣਾ ਦੇਓ ਸਾਡੇ ਕੋਲੇ ਸਾਡੇ ਕੋਲ ਆਊਟ ਹੈ ਕਿੱਥੇ ਸੀ ਅੱਡ ਦਿਖਾ ਹਾਈ ਕੋਰਟ ਦਾ ਹਾਈ ਕੋਰਟ ਦਾ ਆਰਡਰ ਦਿਖਾਓ ਅਸੀਂ ਕੋ ਜੁਵਾ ਕ ਅਸੀਂ ਸਰਕਾਰ ਬਰੋਂ ਲੜ ਰਹੇ ਆ ਅਸੀਂ ਐਮੀ ਐਮੀ ਕਹਦਾਂਗੇ ਵੀ ਇਹ ਗਲਤ ਹੈ ਕਿੱਥੇ ਨੇ ਹਾਈ ਕੋਰਟ ਦੇ ਆਰਡਰ ਕੇ ਪਾਣੀ ਛੱਡੋ ਉਹ ਮੀਟਿੰਗ ਜਿਹੜੀ 2 ਤਰੀਕ ਵਾਲੀ ਸੀਗੀ ਉਹਦੇ ਮਿਨਟਸ ਹੈ ਨਹੀਂ ਉਹ 9 ਤਰੀਕ ਨੂੰ ਇੱਕ ਗਿੱਦੜ ਚਿੱਠੀ ਜੀ ਬਣਾ ਲਏ ਉੱਥੋਂ 9 ਤਰੀਕ ਨੂੰ 2 ਤਰੀਕ ਦੇ ਮਿਨਟਸ ਨਹੀਂ ਹੈਗੇ ਉਹਦੇ ਸਾਡੇ ਇਰੀਗੇਸ਼ਨ ਦੇ ਸੈਕਟਰੀ ਕ੍ਰਿਸ਼ਮ ਕੁਮਾਰ ਤੇ ਸਾਡੇ ਚੀਜ਼ ਕੈਪ ਸਿਨਾ ਸਾਡੇ ਚੀਫ ਸੈਕਟਰੀ ਉੱਥੇ ਤੇ ਡੀਜੀਪੀ ਮੌਜੂਦ ਸੀ ਉੱਥੇ ਕੋਈ ਸਾਈਨ ਨਹੀਂ ਹੋਏ ਹੋਏ ਇਹਨਾਂ ਦੇ ਕਿਸੇ ਦੇ ਵੀ ਸਾਈਨ ਨਹੀਂ ਉੱਤੇ ਸੋ ਇਹ ਹਰ ਰੋਜ਼ ਇਸ ਤਰ੍ਹਾਂ ਦੀਆਂ ਹਰਕਤਾਂ ਕਰਦੇ ਆ ਮੈਂ ਬੀਬੀਐਮਬੀ ਨੂੰ ਤੇ ਬੀਜੇਪੀ ਨੂੰ ਖਾਸ ਤੌਰ ਤੇ ਕਿਉਂਕਿ ਇੱਕੋ ਗੱਲ ਹੈ ਦੋਨਾਂ ਦੀ ਉਹਨੂੰ ਮੈਂ ਪਹਿਲਾਂ ਤਾਂ ਮੈਂ ਸਲਾਹ ਦਿੰਦਾ ਸੀ ਹੁਣ ਮੈਂ ਉਹਨਾਂ ਨੂੰ ਵਾਰਨ ਕਰਦਾ ਚੇਤਾਵਨੀ ਦਿੰਦਾ ਕਿ ਬਾਰ ਬਾਰ ਇੱਥੇ ਆ ਕੇ ਲਾਅ ਐਂਡ ਆਰਡਰ ਡਿਸਟਰਬ ਕਰਨ ਦੀ ਕੋਸ਼ਿਸ਼ ਨਾ ਕਰੋ ਜੇ ਕੋਈ ਇੱਥੇ ਕੋਈ ਨੁਕਸਾਨ ਹੋ ਗਿਆ ਕੋਈ ਜਾਨ ਨਹੀਂ ਕੋਈ ਮਾਲੀ ਜਾ ਕੋਈ ਇੱਥੇ ਵਾਇਲੈਂਸ ਹੋ ਗਈ ਤਾਂ ਉਹਦਾ ਜ਼ਿੰਮੇਵਾਰ ਬੀਜੇਪੀ ਤੇ ਬੀਬੀਐਮਬੀ ਹੋਊਗਾ ਰ ਇਹ ਲਿਖਤੀ ਆਰਡਰ ਕਰ ਦਿੱਤਾ ਗਿਆ ਜੀ BBMP ਨੂੰ ਵੀ ਜੇ ਕੋਈ ਜਾਨੀ ਨੁਕਸਾਨ ਹੁੰਦਾ ਜਾਂ ਲੌਂਡ ਆਊਟ ਦੀ ਸਥਿਤੀ ਨਾਲ ਜਿਕਰ ਪਲਾਇ ਪੰਗਾ ਲੈਂਦਾ ਹੈ ਅਸੀਂ ਆਲਰੇਡੀ ਉਹਨਾਂ ਨੂੰ ਚਿੱਠੀ ਲਿਖ ਚੁੱਕੇ ਹਾਂ ਜੀ ਕਿ ਹਰ ਰੋਜ਼ ਨਾ ਜਾ ਕੇ ਉੱਥੇ ਪੰਗੇ ਲਓ ਇਹ ਵੀ ਸੈਂਸਿਟਿਵ ਜ਼ੋਨ ਹੈ ਬਲੈਕਆਊਟ ਹੋਇਆ ਕੀਤਾ ਹੋਇਆ ਕੀ ਉਹ ਬਲੈਕਆਊਟ ਚਾ ਕੇ ਖੋਲਣਗੇ ਸਰ ਉਹ ਨਹੀਂ ਫਿਰ ਜੜੀ ਕਰ ਲੋ ਪਛਾਣੋ ਬੈਠੇ ਨੇ ਨਹੀਂ ਫਿਰ ਤੁਸੀਂ ਕਹਿੰਦੇ ਕੋਰਟ ਨਾਲ ਆਰਡਰ ਨਹੀਂ ਦਿੱਤੇ ਫਿਰ ਕੋਰਟ ਉਹ ਕੋਰਟ ਨੇ ਕਾਇਫੀਡਟ ਦਿਓ ਆਫੀਡਟ ਕੀ ਦਿੱਤਾ ਉਹਨਾਂ ਨੇ ਅਨ ਆਈਡੈਂਟੀਫਾਈਡ ਮੋਬ ਹੈ ਭੀੜ ਹੈ ਮੈਂ ਕੀ ਕਰਾਂ ਹੜੜੜ ਦੇ ਪਿੰਡਾਂ ਦੇ ਲੋਕ ਨੇ ਮਾਨ ਸਾਹਿਬ ਕਾਨੂੰਨੀ ਵਿਚਾਰਾ ਜੀ ਤੁਹਾਡੇ ਕੋਲੋਂ ਕੋਈ ਸੁਪਰੀਮ ਕੋਰਟ ਦੇ ਵਿੱਚ ਸਮੂਦੇ ਤੇ ਸੁਪਰੀਮ ਕੋਰਟ ਚ ਤਾਂ ਤਾਂ ਚਾਹੀਏ ਜੇ ਕੋਈ ਸਾਨੂੰ ਆਰਡਰ ਹੋਇਆ ਹੋਵੇ ਕਿ ਕਿਹੜੇ ਕਿਹੜੇ ਆਰਡਰ ਨੂੰ ਚੈਲੰਜ ਕਰੀਏ ਸੁਪਰੀਮ ਕੋਰਟ ਚ ਹੈ ਹੀ ਨਹੀਂ ਜਦੋਂ ਕੋਈ ਆਰਡਰ ਪਾਣੀ ਛੱਡਣ ਦਾ ਮਾਨ ਸਾਹਿਬ ਤੁਸੀਂ ਜੇ ਕਿ ਖੱਟਾ ਖੱਟਰ ਸਾਹਿਬ ਕਰ ਰਹੇ ਆ ਖੱਟਰ ਸਾਹਿਬ ਜਿੱਦ ਬਣਾ ਕੇ ਬੈ ਗਿਆ ਬਿਜਲੀ ਮੰਤਰੀ ਹੈ ਮਾਨ ਸਰ ਤੁਹਾਡੇ ਕੋਲ ਇੱਕ ਸਪੈਸ਼ਲ ਪੈਕੇਜ ਤਾਂ ਪੰਜਾਬ ਹਮੇਸ਼ਾ ਹੀ ਜੰਗ ਲੜਾਈ ਲੱਗ ਜਾਂਦਾ ਹੈ ਹਮੇਸ਼ਾ ਮੋਰੇ ਰਹਿੰਦਾ ਹੈ ਸਪੈਸ਼ਲ ਪੱਕੇ ਦੀ ਮੰਗ ਵੀ ਕੀਤੀ ਹੈ ਸਪੈਸ਼ਲ ਬਾਤ ਚ ਲੈ ਲਾਂਗੇ ਸਾਡੇ ਵਾਲਾ ਤਾਂ ਰਹਿਣ ਦਿਓ ਇਹ ਤਾਂ ਸਾਡਾ ਖੋ ਹੀ ਜਾਂਦੇ ਜਿਹੜਾ ਹੈਗਾ ਸਾਡੇ ਕੋਲੇ ਪੈਕੇਜ ਦੇਣ ਦੀ ਗੱਲ ਤਾਂ ਛੱਡੋ ਜੀ ਸਾਡੇ ਤਾਂ ਜੋ ਚੀਜ਼ਾਂ ਖੋ ਹੀ ਜਾਂਦੇ ਨੇ ਹਾਂ ਮਾਨਵਤਾ ਦੇ ਆਧਾਰ ਤੇ ਦੇ ਵੀ ਰਹੇ ਹਾਂ ਕੱਲ ਰਾਤ ਆਰਮੀ ਵੱਲੋਂ ਰਾਜਸਥਾਨ ਗਵਰਨਮੈਂਟ ਨੂੰ ਚਿੱਠੀ ਲਿਖੀ ਗਈ ਕਿਉਂਕਿ ਉਹ ਉੱਥੇ ਨੇ ਹੋ ਕਿ ਗੰਗਾ ਨਗਰ ਵੀ ਕਨੇਰ ਜਸਲਮੀਰ ਚ ਬਹੁਤ ਜਿਆਦਾ ਭਾਰੀ ਗਿਣਤੀ ਚ ਫੌਜ ਲਾਈ ਹੋਈ ਹੈ ਪੀਨ ਵਾਲੇ ਪਾਣੀ ਦੀ ਲੋੜ ਹੈ ਤਾਂ ਉਹਨਾਂ ਨੇ ਸਾਨੂੰ ਚਿੱਠੀ ਲਗੀ ਅਸੀਂ ਰਾਤੋ ਰਾਤ ਛੱਡਤਾ ਜੀ ਆਪਦੇ ਹਿੱਸੇ ਚ ਆਰਮੀ ਵਾਸਤੇ ਕਿੰਨਾ ਪਾਣੀ ਆਰਮੀ ਵਾਸਤੇ ਜੀ ਕਿੰਨਾ ਜਿਹੜਾ 5500 ਕਿ ਉਸ 5000 ਉਹਨਾਂ ਦਾ ਰਾਜਸਥਾਨ ਫੀਡਰ ਚ ਬਣਦਾ ਕਿਉਂਕਿ ਰਾਜਸਥਾਨ ਫੀਡਰ ਦੀ ਰਿਪੇਅਰ ਚੱਲਦੀ ਸੀ ਜ਼ੀਰੋ ਜਾ ਰਹੀ ਸੀ ਉਹਨਾਂ ਨੇ ਮਿਲਟਰੀ ਨੇ ਰਿਪੇਅਰ ਜਿਹੜੀ ਪ੍ਰੀਪੌਨ ਕਰਾ ਲਈ ਤੇ ਉਹਨਾਂ ਨੇ 500 ਐਕਸਟਾ ਮੰਗੇ 500 ਪੰਜਾਬ ਦੇ ਹਿੱਸੇ ਚ ਉਹ ਦਿੱਤਾ ਅਸੀਂ ਆਰਮੀ ਵਾਸਤੇ ਦੇਸ਼ਿਤ ਵਾਸਤੇ ਸਾਡਾ ਖੂਨ ਵੀ ਹਾਜ਼ਰ ਹੈ ਪਾਣੀ ਦੀ ਕਿਹੜੀ ਗੱਲ ਪਰ ਆਹ ਚੀਜ਼ ਗਲਤ ਹੈ ਜਿਹੜੀ ਜਿਹੜੀ ਇਹ ਇਲੈਗਲੀ ਲੈ ਕੇ ਜਾ ਰਹੇ ਸਰ ਜੇਕਰ ਹੁਣ ਕੋਈ ਬੀਵੀਐਮਪੀ ਦਾ ਅਧਿਕਾਰੀ ਅੱਜ ਤੋਂ ਬਾਅਦ ਇੱਥੇ ਆਉਂਦਾ ਹੈ ਪਾਣੀ ਰਿਲੀਜ਼ ਕਰਾਉਂਦਾ ਉਹ ਸਵਾਰੀ ਆਪਣੇ ਸਮਾਂ ਦੀ ਆਪ ਜ਼ਿੰਮੇਵਾਰ ਹੋਊਗੀ ਕਿਉਂਕਿ ਕੋਈ ਵਾਰ ਬੈਂਸਾਹਬ ਨੇ ਵੀ ਕਹਿ ਦਿੱਤਾ ਵੀ ਜੇਕਰ ਬੀਵੀਐਮਪੀ ਦਾ ਅਧਿਕਾਰੀ ਆਂਦਾ ਤਾਂ ਉੱਤੇ ਪਰਚਾ ਦਰਜ ਕੀਤਾ ਜਾਵੇ ਨਹੀਂ ਉਹ ਤਾਂ ਹੋਰ ਦੇਖਾਂਗੇ ਹੁਣ ਫਿਰ ਹੁਣ ਹੱਦ ਹੋ ਗਈ ਇਹਨਾਂ ਦੀ ਉਹ ਸਾਡੇ ਵੀ ਸਬਰ ਦਾ ਨਹੀਂ ਧਿਆਨ ਲੈਂਦੇ ਨੇ ਹਰ ਰੋਜ਼ ਇਹ ਜਿਉ ਉਹ ਜਿੱਦ ਨਹੀਂ ਤਾਂ ਜਿੱਦੇ ਚ ਪੰਜਾਬੀ ਵੀ ਮੰਨੇ ਗ ਠੀਕ ਹੈ ਜਿਲ੍ਹਾ ਪ੍ਰਸ਼ਾਸਨ ਜਿਸ ਟਾਈਮ ਨਾ ਲਾਂਦਾ ਹੈ ਤੇ ਉਹ ਆਰਡਰ ਦੀ ਕਾਪੀ ਨਹੀਂ ਮੰਗਦੇ ਵੀ ਸਾਨੂੰ ਆਰਡਰ ਮੰਗਦੇ ਆ ਜੀ ਉਹ ਕਹਿੰਦੇ ਨਾ ਹੀ ਸਾਡੇ ਕੋਲ ਹੈਗੀ ਹੈਗੀ ਤੁਸੀਂ ਨਾਲ ਚਲੋ ਨਾਲ ਚਲੋ ਇੱਥੇ ਆ ਜਾਂਦੇ ਨੇ ਕੋਈ ਦਿਨ ਦੀ ਕਾਪੀ ਮੈਂ ਮੁੱਖ ਮੰਤਰੀ ਨੂੰ ਦਿਖਾਉਣਗੇ ਬੀਬੀਐਮਬੀ 60% ਸਾਡਾ ਹਿੱਸਾ ਹੈ ਕੀ ਉਹਨਾਂ ਦਾ ਫਰਜੀ ਮੰਨਦਾ ਪਹਿਲਾਂ ਮੁੱਖ ਮੰਤਰੀ ਨੂੰ ਕਾਲ ਕਰਨ ਕਿ ਅੱਜ ਅਸੀਂ ਉੱਥੇ ਜਾਣਾ ਚਾਹੁੰਦੇ ਹਾਂ ਜੀ ਉਸ ਤੋਂ ਬਾਅਦ ਮੈਂ ਦੱਸੂਗਾ ਵੀ ਕੀ ਹਾਲਾਤ ਨੇ ਇੱਥੇ ਸਿੱਧੇ ਆ ਜਾਂਦੇ ਨੇ ਮੁੱਖ ਮੰਤਰੀ ਮਗਰ ਮਗਰ ਹੋਣਾ ਪੈਂਦਾ ਜੀ ਵੀ ਉੱਥੇ ਆ ਗਏ ਚਲੋ ਚਲੀਏ ਤੁਹਾਨੂੰ ਚਲੀਏ ਜਦੋਂ ਪਤਾ ਲੱਗਣਾ ਉਹ ਚੱਲੇ ਹੋਏ ਨੇ ਤੇ ਕ ਬੀਬੀਐਮਡੀ ਦੇ ਖਾਤੇ ਵਿੱਚ ਤੁਸੀਂ ਗੱਲ ਕੀਤੀ ਸੀ ਹਾਂ ਜੀ ਨੀ ਉਹ ਤਾਂ ਹੁਣ ਇਵਨ ਅਸੀਂ ਤਾਂ ਜੇ ਵੀ ਚਿੱਠੀ ਲਿਖੀ ਉਹਨਾਂ ਨੂੰ ਕਿ ਭਾਈ 21 ਤਰੀਕ ਵਾਲਾ ਬੰਡਣ ਮਾਤਾ ਮੀਟਿੰਗ ਬੁਲਾ ਲਓ ਉਹ ਨਾ ਭੁੱਲ ਜਾਈਓ ਇਸ ਚੱਕਰ ਚ ਉਹਦੇ ਵਾਸਤੇ ਤਾਂ ਮੀਟਿੰਗ ਬੁਲਾ ਲਓ ਕਿ ਕਿੰਨਾ ਕਿੰਨਾ ਦੇਣਾ ਹੈ 21 ਤਰੀਕ ਨੂੰ ਦੋ ਦੋਨੇ ਸੇਟਾਂ ਨੂੰ ਬਾਕੀਆਂ ਨੂੰ ਤੇ ਪੰਜਾਬ ਨੂੰ ਉਹਦੀ ਮੀਟਿੰਗ ਬੁਲਾਉਣੀ ਭੁੱਲ ਗਏ ਜੀ ਜਿਹੜੀ ਮੇਨ ਹੈ ਇੱਧਰ ਲ ਚੱਕਰਾਂ ਚ ਪਏ ਹੋਏ ਨੇ ਮੈਂ ਬੀਬੀਐਮਡੀ ਦੇ ਚੇਅਰਮੈਨ ਸਾਹਿਬ ਨੂੰ ਕਹਿਣਾ ਤਰਪਾਟੀ ਸਾਹਿਬ ਤੁਸੀਂ ਇੱਕ ਵਾਰੀ ਗੁਸਤਾਖੀ ਕਰ ਲਈ ਤੁਸੀਂ ਰਾਜਪਾਲ ਬਣਨ ਦੀ ਕੋਸ਼ਿਸ਼ ਕਰ ਰਹੇ ਹੋ ਜਾਂ ਕੁਝ ਉਹਨਾਂ ਦੇ ਨਜ਼ਰਾਂ 'ਚ ਵੱਡੇ ਕੋਈ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਕਿ ਅਸੀਂ ਪੰਜਾਬ ਨੂੰ ਵੀ ਐਂ ਕਹਦੇ ਨੇ ਇਹ ਤੁਹਾਡੀ ਗਲਤ ਫਹਿਨੀ ਹੈ ਇੱਕ ਵਾਰੀ ਤੁਸੀਂ ਇੱਥੇ ਆ ਕੇ ਦੇਖ ਲਿਆ ਦੂਜੀ ਵਾਰੀ ਇੱਕ ਵਾਰ ਤਾਂ ਹੁਣ ਪੰਜਾਬ ਪੁਲਿਸ ਨੇ ਉਹਨੂੰ ਸੇਫਲੀ ਉਹਨੂੰ ਕਰ ਦੂ ਕਿੰਨਾ ਚਿਰ ਪੰਜਾਬ ਪੁਲਿਸ ਵੀ ਕਰੀ ਜਾਊਗੀ ਲੋਕ ਜਿਆਦਾ ਇਕੱਠੇ ਹੋ ਜਾਂਦੇ ਨੇ ਹੁਣ ਮਾਲਵੇ 'ਚੋਂ ਵੀ ਆਉਣ ਲੱਗੇ ਲੋਕ ਹੁਣ ਪਾਣੀ ਤਾਂ ਉੱਥੇ ਤੱਕ ਹੀ ਜਾਂਦਾ ਹੈ ਨਾ ਸੋ ਇਸ ਕੱਕੇ ਇਤਰਾਉਣ ਦੀ ਕੋਸ਼ਿਸ਼ ਨਾ ਕਰੋ ਮੈਂ ਤੁਹਾਨੂੰ ਕਹਿਣਾ ਕੰਟੈਂਪਟ ਆਫ ਕੋਰਟ ਹੈ ਜੋ ਹੈ ਮੇਰੇ ਤੇ ਪਾ ਦਿਓ ਜਿਹੜੀ ਪਾਉਣੀਆਂ ਮੈਸੇਜ ਆ ਤੁਹਾਨੂੰ ਕਿਹੜੇ ਬਜੂਤਾ ਹਾਲਾਤ ਭਾਰਤ ਤੇ ਪਾਕਿਸਤਾਨ ਦੇ ਬਣੇ ਨੇ ਉਹਦੇ ਕਿਤੇ ਨਾ ਕਿਤੇ ਗਰਮ ਤੇ ਵਿੱਚ ਜਿਹੜਾ ਇਹ ਜਨਵੰਤੀ ਹੈ ਸਾਰਾ ਮੈਂ ਤਾਂ ਉਹੀ ਤਾਂ ਕਹਿਣਾ ਕਿ ਉਹ ਸ਼ਾਇਦ ਇਹ ਦੇ ਉਹਨਾਂ ਨੂੰ ਇਹ ਗਲਤਫहमी ਹੋ ਗਈ ਪੰਜਾਬੀਆਂ ਦਾ ਧਿਆਨ ਉਧਰ ਹੋ ਗਿਆ ਹੁਣ ਇਧਰੋਂ ਕਰ ਲਈ ਇਹ ਕਰਨ ਦੀ ਜਰੂਰਤ ਹੈ ਇੰਟਰਨੈਸ਼ਨਲ ਬਾਰਡਰ ਤੇ ਲੜਾਈ ਚੱਲ ਰਹੀ ਹੈ ਤੇ ਤੁਸੀਂ ਆਦੇ ਇੰਟਰਨਲ ਮਸਲੇ ਬਾਅਦ ਚ ਕਰ ਲਿਓ ਆਈਪੀਐਲ ਵੀ ਰੋਕ ਹੀ ਦਿੱਤਾ ਠੀਕ ਹੈ ਸਕੂਲ ਵੀ ਤਾਂ ਕਾਲਜ ਬੰਦ ਕਰਤੇ ਪ੍ਰੀਖਿਆਵਾਂ 'ਵਾਂ ਲੇਟ ਕਰਤੀਆਂ ਤੇ ਆਹ ਨਹੀਂ ਲੇਟ ਕਰ ਸਕਦੇ 20 ਤਰੀਕ ਨੂੰ ਵੈਸੀ ਮਿਲ ਜੂਗਾ ਜੀ ਕਿੰਨੇ ਦਿਨ ਰਹਿ ਕੇ 20 ਤਰੀਕ ਚ ਫੇਰ 10 ਵੀ ਕਿੱਥੇ ਰਹਿ ਗਏ 20 ਦੀ ਰਾਤ ਨੂੰ ਦੇ ਦਾਂਗੇ ਇਹਨਾਂ ਨੂੰ ਪਾਣੀ ਦੇਖੋ ਇਹ ਤਾਂ ਇੰਨਾ ਇੰਟਰਨੈਸ਼ਨਲ ਲੈਵਲ ਤੇ ਗੱਲ ਹੋਈ ਹੈ ਪਰ ਅਸੀਂ ਸਾਡੀ ਕੋਈ ਇਸ ਤਰ੍ਹਾਂ ਦੀ ਟਿੱਲ ਨਹੀਂ ਹੋਊਗੀ ਕਿ ਅਸੀਂ ਵੇਸਲੇ ਹੋ ਜਾਈਏ ਅਸੀਂ ਬਾਰਡਰਾਂ ਤੇ ਵੀ ਸਾਡੀ ਸੇਮ ਤਿਆਰੀ ਹੈ ਸਾਡੇ ਜਿਹੜੇ ਐਂਟੀ ਡਰੋਨ ਸਿਸਟਮ ਫਿੱਟ ਹੋਣੇ ਨੇ ਉਹ ਵੀ ਸਾਨੂੰ ਅਪਰੂਵ ਲਾ ਗਈ ਉਹ ਵੀ ਕਰਾਂਗੇ ਤੇ ਸਾਡੀ ਮੌਕ ਡ੍ਰਿਲ ਬਲੈਕਆਊਟ ਜੋ ਸਾਰਾ جاری ਰਹੂਗਾ ਕਿਉਂਕਿ ਅਸੀਂ ਉਹਨਾਂ ਤੇ ਯਕੀਨ ਨਹੀਂ ਕਰ ਸਕਦੇ ਉਹਨਾਂ ਨੇ ਬਹੁਤ ਵਾਰੀ ਪਾਕਿਸਤਾਨ ਨੇ ਡਿਚ ਕੀਤਾ ਪੰਜਾਬੀਆਂ ਨੂੰ ਇਸ ਗੱਲ ਦਾ ਪਤਾ ਹੈ ਉਹਨਾਂ ਦੇ ਸੁਭਾਅ ਦਾ ਤਾਂ ਇਸ ਕਰਕੇ ਪੰਜਾਬੀ ਹਮੇਸ਼ਾ ਮੂਰੇ ਰਹਿਣਗੇ ਔਰ ਸਾਡੇ ਵੱਲੋਂ ਕੋਈ ਢਿੱਲ ਨਹੀਂ ਹੋਊਗੀ ਕਿ ਉਹਨਾਂ ਨੇ ਸੀਜ਼ਫਾਇਰ ਕਰਤਾ ਤੇ ਆਪਾਂ ਵੇਸਲੇ ਹੋ ਜਾਈਏ ਤੇ ਉਹ ਫਿਰ ਦੁਬਾਰਾ ਇਸ ਤਰ੍ਹਾਂ ਦਾ ਕੋਈ ਅਟੈਕ ਕਰ ਦੇਣ ਸੋ ਸਾਡੇ ਵੱਲੋਂ ਹਰ ਤਿਆਰੀ ਜਿਹੜੀ ਪਹਿਲਾਂ ਤੋਂ ਪਲਾਨ ਕੀਤੀ ਗਈ ਆ ਉਹ ਆਨ ਰੋਡ ਸੀਐਮ ਸਾਹਿਬ ਕਦੇ ਹਰਿਆਣੇ ਦੇ ਇਲੈਕਟਰਾਂ ਦੇ ਵਿੱਚ ਕਦੇ ਇਹ ਵੀ ਗੱਲ ਕਹੀ ਗਈ ਸੀ ਕਿ ਕਦੋਂ ਵੀ ਨਹੀਂ ਕਈ ਨਹੀਂ ਕਈ ਜੋ ਮੌਜੂਦਾ ਹਾਲਾਤਾਂ ਦੇ ਮੱਦੇ ਨਜ਼ਰ ਬੀਬੀਐਮਪੀ ਦਾ ਪੁਨਰਗਠਨ ਕੱਦ ਤੋਂ ਫਿਕਰੇ ਸਟਾਰਟ ਹੋਣ ਦੀ ਦੇਖੋ ਜੀ ਜਦੋਂ ਇਹਨਾਂ ਦਾ ਅਸੀਂ ਤਾਂ ਉੱਥੇ ਲੈ ਕੇ ਆਵਾਂਗੇ ਨਾ ਜਦੋਂ ਇਹਨਾਂ ਨੇ ਮੀਟਿੰਗ ਕੀਤੀ ਕਿ ਪਹਿਲਾਂ ਤਾਂ ਇਹਨੂੰ ਇਹਨੂੰ ਭੰਗ ਕਰੋ 1968 ਦੇ ਕਾਨੂੰਨ ਲਾਗੂ ਕਰੀ ਬੈਠੇ 1968 ਦੇ ਵਿੱਚ ਭਾਜੀ ਤੁਸੀਂ ਇੱਥੇ ਜਿਹੜੇ ਲੰਘਦੇ ਹੋਗੇ ਬੇਰੀਆਂ ਇੱਥੇ ਮਲੇ ਇੱਥੇ ਪਤਾ ਨਹੀਂ ਕੀ ਕੀ ਉਹ ਠਾੜਾੜੇ ਹਾਲਾਤ ਹੈਗੇ ਨੇ ਹੁਣ ਹਾਂਜੀ ਇੱਥੇ ਕਿਤੇ ਇੰਨੀ ਕਲੋਨੀਆਂ ਕਿੱਥੇ ਕੱਟੀਆਂ 68 ਕਿੱਥੇ ਹੈ ਹੁਣ ਸ਼ਹਿਰਾਂ ਦੇ ਸ਼ਹਿਰ ਵੱਧ ਗਏ ਪਾਣੀ ਦੀ ਡਿਮਾਂਡ ਵੱਧ ਗਈ ਹਰਿਆਣੇ ਦੀ ਵੀ ਵੱਧ ਗਈ ਹੋਊਗੀ ਪਰ ਘਟੋ ਘਟਾ ਅਸੀਂ ਜਦੋਂ 6 ਮਹੀਨੇ ਪਹਿਲਾਂ ਕਹਿੰਦੇ ਰਿਹਾ ਕਿ ਆਪਣਾ ਪਾਣੀ ਤੁਸੀਂ ਸੰਜਮ ਨਾਲ ਇਸਤੇਮਾਲ ਕਰੋ ਤੁਹਾਨੂੰ ਇੰਨੇ ਮਿਲੂਗਾ ਕਿ ਨਹੀਂ ਹਟੇ ਪਹਿਲਾਂ ਵੀ ਆਤਾ ਪਈਆਂ ਅਸੀਂ 31 ਮਾਰਚ ਤੱਕ ਪਾਣੀ ਖਤਮ ਕਰਕੇ ਲੈਓ ਜੀ ਸਾਨੂੰ ਹੋਰ ਦਿਓ ਸੀਓ BBMP ਨੂੰ 5 ਦਿਨ ਦਾ 50 ਦਾ ਸਟੇਟਸ ਸਪਸ਼ਟ ਹੋਊਗਾ ਬਿਲਕੁਲ ਸਪਸ਼ਟ ਹੋਊਗਾ ਜੀ BBMP ਦਾ ਪੁਨਰਗਠਨ ਕਰੋ ਨਵੇਂ ਸੰਵਿਧਾਨ ਮੁਤਾਬਕ ਲਿਖੋ BBMP ਸਤਲੁਜ ਰਾਵੀ ਬਿਆਸ ਤੇ ਭਾਖੜਾ ਦੇਖਦੀ ਹਰਿਆਣਾ ਤੇ ਰਸਤਾ ਨੇ ਚ ਕੀ ਕਰਦੇ ਨੇ ਫਿਰ ਕਿਹੜੇ ਪਾਸੇ ਲੱਗਦੇ ਨਾਲ ਉਹ ਸਾਡੇ ਇੱਥੇ ਮੈਨੂੰ ਦੱਸ ਦੋ ਕਿ ਕੋਈ ਇੰਚੀ ਇੰਚ ਵੀ ਨਾ ਉਹਨੂੰ ਕੋਰ ਰੇਪੇਰੀਨ ਬਣਾ ਰੱਖਿਆ ਜੀ ਦੱਸੋ ਮੈਨੂੰ ਤੇ ਜਦੋਂ ਪੰਜਾਬ ਤੇ ਹਰਿਆਣਾ ਇਕੱਠੇ ਸੀ ਪੰਜਾਬ ਸੀ ਸਾਰਾ ਵੱਡਾ ਉਦੋਂ ਯਮਨਾ ਚ ਹਿੱਸਾ ਸੀ ਪੰਜਾਬ ਦਾ ਜਦੋਂ ਹਰਿਆਣਾ ਲੱਗੋ ਗਿਆ ਹਰਿਆਣੇ ਦਾ ਯਮਨਾ ਚ ਰੱਖ ਲਿਆ ਪੰਜਾਬ ਦਾ ਕਹਿੰਦੇ ਰਾਵੀ ਦਾ ਵੀ ਦਿਓ ਉਹਨਾਂ ਨੂੰ ਹਰਿਆਣੇ ਨੂੰ ਸੋ ਸਾਨੂੰ ਫਿਰ ਯਮਨਾ ਚ ਲੈ ਦੋ ਨਾਲੇ ਯਮਨਾ ਚੋਂ ਆਪ ਲਈ ਜਾਂਦੇ ਮਤਲਬ ਏਡਾ ਕਿਡਾ ਉਹਨਾਂ ਦਾ ਏਰੀਆ ਜਿਹਾ ਕਿ ਖੇਤੀ ਤਾਂ ਆਪਣੇ ਨਾਲ ਹੀ ਕਰਦੇ ਨੇ ਕੋਈ ਉਹ ਕੋਈ ਕਿਸੇ ਹੋਰ ਪਲਾਨ ਦਿੱਤੇ ਨਹੀਂ ਹੈਗੇ ਵੀ ਉਹਨਾਂ ਦਾ ਮੌਸਮ ਹੋਰ ਹੈ ਠੀਕ ਹੈ ਨਾ 1 ਜੂਨ ਨੂੰ ਅਸੀਂ ਝੋਨਾ ਲਾਉਣਾ ਹੈ ਅਸੀਂ ਵੀ 15 ਦਿਨ ਪਹਿਲਾਂ ਕਰਤਾ ਕਿਉਂਕਿ ਅਸੀਂ ਕਿਹਾ ਵੀ ਚਲੋ ਦੇਖਦੇ ਆ ਵੀ ਸ਼ਾਇਦ 15 ਦਿਨ ਜੂਨ ਤੋਂ ਪਹਿਲਾਂ ਆਊਗਾ ਤਾਂ ਵੈਸਟਰਨ ਹਵਾਵਾਂ ਹੋਣਗੀਆਂ ਜਿਹੜਾ ਧੂਆਂ ਜੰਮੂਗਾ ਨਹੀਂ ਤੇ ਜਾਂ ਮਤਲਬ ਇੱਧਰ ਉੱਧਰ ਨਿਕਲ ਜਾਊਗਾ ਤੇ ਦੇਖਦੇ ਆ ਕਰਕੇ ਟਰਾਈ ਸਾਨੂੰ ਤਾਂ ਪਾਣੀ ਹੋਣਾ ਚਾਹੀਦਾ ਜੀ ਨਹਿਰਾਂ 'ਚ ਕਿਉਂਕਿ 15 ਦਿਨਾਂ ਨੂੰ ਤਾਂ ਪਹੁੰਚੂਗਾ ਉਹ ਟੇਲਾਂ ਤੱਕ ਤੋ ਸਾਨੂੰ ਅਸੀਂ ਇੱਧਰੋਂ ਉਹ ਕਰ ਰਹੇ ਹਾਂ ਝੋਨਾ ਸਾਡੇ ਨਾਲ ਹੀ ਲਾਉਣਗੇ ਉਹ 1 ਜੂਨ ਤੋਂ ਬਾਅਦ ਤੇ 22 ਜੂਨ ਨੂੰ 12 13 ਜੂਨ ਨੂੰ ਕਿਉਂ ਚਾਹੀ 12 ਮਈ ਨੂੰ ਕਿਉਂ ਚਾਹੀਦਾ ਉਹਨਾਂ ਨੂੰ ਪਾਣੀ ਸੋ ਇੱਥੇ ਮੈਂ ਫਿਰ ਦੁਬਾਰੇ ਤੁਹਾਡੇ ਦੁਆਰਾ ਇਹ ਇਹਨੂੰ ਹੈਡਲਾਈਨ ਬਣਾ ਲਿਓ ਭਾਵੇਂ ਮੈਂ ਇਹ ਕਹਿਣਾ ਚਾਹੁੰਨਾ ਜ਼ਿੰਮੇਵਾਰੀ ਨਾ ਕਹਿਣਾ ਚਾਹੁੰਨਾ ਕਿ ਬੀਵੀਐਮਬੀ ਦਾ ਕੋਈ ਅਧਿਕਾਰੀ ਇੱਥੇ ਆ ਕੇ ਲਾਅ ਐਂਡ ਆਰਡਰ ਨੂੰ ਭੰਕਰ ਦੀ ਕੋਸ਼ਿਸ਼ ਨਾ ਕਰੇ ਨਹੀਂ ਤਾਂ ਫਿਰ ਉਹ ਜੋ ਵੀ ਇੱਥੇ ਕੋਈ ਵਾਇਲੈਂਸ ਹੋ ਗਿਆ ਜਾਂ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਹੋ ਗਈ ਜਾਂ ਕੋਈ ਤਾਂ ਉਹਦੇ ਵਾਸਤੇ ਬੀਜੇਪੀ ਪਲੱਸ ਬੀਵੀਐਮਬੀ ਇਹ ਜ਼ਿੰਮੇਵਾਰ ਸਿਰ ਬੀਬੀ ਐਮ ਵੀ ਕੋ 10000 ਕਰੋੜ ਰੁਪਏ ਦੀ ਸਚਾਈ ਵਿਭਾਗ ਦੀ ਜ਼ਮੀਨ ਜਿਹੜੀ ਹੈਗੀ ਉਹਨਾਂ ਨੇ ਕਬਜ਼ਾ ਕੀਤਾ ਹੋਇਆ ਇਹਦੀ ਜਾਣਕਾਰੀ ਤੇ ਜਦੋਂ ਜੁਰਸਾਬ ਹੋਣ ਲੱਗਿਆ ਫਿਰ ਸਾਰਾ ਹੋਊਗਾ ਜਦੋਂ ਇੱਕ ਮੋਟਰ ਚੋਰ ਫੜ ਲੈਂਦੇ ਆ ਨਾ 15 20 ਮੋਟਰਾਂ ਮੰਨ ਜਾਂਦਾ ਉਹ ਚਾਰ ਪੰਜ ਟਰਾਂਸਫਾਰਮਰ ਮੰਨ ਜਾਂਦਾ ਵਿੱਚੋਂ ਤੇਲ ਕੱਢਿਆ ਸੀ ਠੀਕ ਹੈ ਨਾ ਉਹ ਤਾਂ ਹੁਣ ਜਦੋਂ ਗੱਲ ਆ ਗਈ ਵੀ ਆਓ ਹਿਸਾਬ ਕਰੀਏ ਉਦੋਂ ਬਾਅਦ ਆ ਗਈ ਹੋਊਗਾ ਵਿੱਚ ਸਾਰਾ ਬਿਕਨ ਨੇਕਪ ਜਮੀਨ ਕਿੰਨੀ ਹੈ ਤੁਹਾਡੇ ਕੋਲੇ ਮੁੱਖ ਮੰਤਰੀ ਸਾਹਿਬ ਇੱਕ ਮਿਲ ਕੇ ਕੋਈ ਮੁੱਦਾ ਜਿਹੜਾ ਟੇਕ ਅਪ ਕਰੋਗੇ ਫੁੰਦਰ ਘਟ ਹੁੰਦਾ ਜਿਹੜਾ ਦੀਦੀ ਉਹ ਤਾਂ ਖੂਗੋਈ ਸਾਰਾ ਕੁਝ ਹੋਊਗਾ ਜੀ ਇਹ ਤਾਂ ਐ ਚਲ ਐ ਤੱਕ ਚੱਲਣਾ ਨਹੀਂ ਕੰਮ ਉਹ ਤਾਂ ਅਗਲੇ ਸਾਲ ਫੇਰ ਆ ਜਾਣਗੇ ਜੇ ਇਸ ਵਾਰ ਇਹਨੂੰ ਆਤਪਾਤੀ ਇਹ ਤਾਂ ਅਗਲੀ ਵਾਰ ਕਹਿਣਗੇ ਜੀ ਹਰਿਆਣਾ ਤੇ ਪੰਜਾਬ ਆਪਣਾ ਰਾਜਸਥਾਨੇ ਵੋਟਾਂ ਪਾ ਲੀਆਂ 2 1 ਨਾਲ ਪੰਜਾਬ ਦਾ 1 ਲੱਖ ਕਿਊਸਕ ਪਾਣੀ ਸਾਨੂੰ ਆਇਆ ਕਰੋਗੇ ਇੱਥੇ ਫੇਰ ਆਇਆ ਕਰਨਗੇ ਇਹ ਤਾਂ ਇਹਦਾ ਆਤਪੈ ਜੂਗੇ ਨਾ ਖੂਨ ਮੂਹ ਨੂੰ ਲੱਗ ਜੂਗਾ ਜਨਾਬ ਸੋ ਇਸ ਕਰਕੇ ਇਟਸ ਨੋਟ ਪੋਸੀਬਲ ਜਿੰਨਾ ਅਸੀਂ ਆ ਗਏ ਇੱਥੇ ਅਸੀਂ ਤਾਂ ਨਹੀਂ ਤੇ ਧਰਨਾ 21 ਤਰੀਕ ਤੱਕ ਜਾਰੀ ਰਹੇਗਾ ਜੀ ਅਸੀਂ ਤਾਂ ਖਤਮ ਕਰਨ ਨੂੰ ਫਿਰਦੇ ਆ ਜੀ ਜ਼ੋਨ ਸੈਂਸਿਟਿਵ ਹੈ ਉਹ ਤਾਂ ਉਦੋਂ ਆਉਂਦੇ ਨੇ ਜਦੋਂ ਉਹ ਆ ਜਾਂਦੇ ਨੇ ਉਹ ਇੱਥੇ ਕੀ ਕਰਨ ਆਉਂਦੇ ਨੇ ਬੀਬੀਐਮਬੀ ਵਾਲੇ ਮੈਨੂੰ ਸਮਝ ਨਹੀਂ ਆਉਂਦਾ ਮੁੱਖ ਮੰਤਰੀ ਸਾਹਿਬ 20 ਤਰੀਕ ਨੂੰ ਇਹ ਤੁਸੀਂ ਜਿਹੜੀ ਲੜਾਈ ਲੜਦੇ ਹੋ ਇਹ ਮੁੱਕ ਜਾਣੀ ਨੇ ਤੁਸੀਂ ਰੱਖੀ ਕਰਦੇ ਹੋ 60% ਕੋਟਾ ਇੱਥੇ ਬੀਬੀਐਮਬੀ ਕੋਲ ਆਪਣੇ ਪੰਜਾਬ ਦੇ ਮੁਲਾਜ਼ਮਾਂ ਦਾ ਬੜੇ ਲੰਬੇ ਅਸੇ ਤੋਂ ਪਿੱਛੇ ਆ ਸਰਕਾਰਾਂ ਨੇ ਕਦੀ ਭਰਿਆ ਨਹੀਂ ਮੁਲਾਜ਼ਮ ਚਲੇ ਗਏ ਕਾਰਖਾਨੇ ਹੋ ਗਏ ਸਭ ਕੁਝ ਉਜੜ-ਬੁਜੜ ਗਿਆ ਇਹ ਜੀਡੀਸ਼ਨ ਖਤਮ ਹੋਣ ਤੋਂ ਬਾਅਦ ਕੀ ਤੁਸੀਂ 80% ਨਹੀਂ ਜਦੋਂ BBMP ਆਪਾਂ ਨੇ ਜਿਹੜਾ ਉਹ ਦੁਬਾਰਾ ਪੁਨਰਗਠਨ ਹੋ ਗਿਆ ਫਿਰ ਤਾਂ 100% ਹੀ ਆਪਣੇ ਆਉਣਗੇ ਅਸੀਂ ਆਪਦੇ ਦਰਿਆਮਾਂ ਦੀ ਰਾਖੀ ਨਹੀਂ ਕਰ ਸਕਦੇ ਜੀ ਹੱਦਾਂ ਦੀ ਰਾਖੀ ਕਰ ਸਕਦੇ ਆ ਅਸੀਂ ਪਾਣੀਆਂ ਦੀ ਰਾਖੀ ਨਹੀਂ ਕਰ ਸਕਦੇ ਕਰਾਂਗੇ ਅਸੀਂ ਇਹਦੇ ਪਾਣੀ ਦੀ ਰਾਖੀ ਹੁਣ ਵੀ ਤਾਂ ਕਰ ਹੀ ਰਹੇ ਆ ਜੀ ਜੀ BBMP ਦਾ ਪੁਨਰਗਠਨ ਕਦ ਤੱਕ ਸੰਭਾਵਨਾ ਕਰ ਕਿ ਮੈਂ ਉਹੀ ਗੱਲ ਕਹਿਣਾ ਜੀ ਡਰਾਫਟਿੰਗ ਡਰਾਫਟਿੰਗ ਤੇ ਟਾਈਮ ਲੱਗੂਗਾ ਪੀ ਪਹਿਲਾਂ 20 ਤਰੀਕ ਵਾਲੀ ਮੀਟਿੰਗ ਤਾਂ ਬੁਲਾ ਲੈਣਾ ਠੀਕ ਹੈ ਉਹ ਭੁੱਲ ਗਏ ਮਨ ਲਾ ਦੇ ਵਿੱਚੋਂ ਐ ਫੇ ਰੋਲਾ ਪਊਗਾ ਐ ਫਿਰ ਕੋਰਟਾਂ 'ਚ ਜਾਣਗੇ ਆ ਜਿਹੜਾ ਜਿਹੜਾ ਕੋਰਟ 'ਚ ਫਿਰਦੇ ਨੇ ਤੀਜੇ ਦਿਨ ਜਿਹੜਾ ਉਹਦਾ ਵਕੀਲ ਕਰਦੇ ਨੇ ਉਹਦਾ 60% ਫੀਸ ਸਾਨੂੰ ਦੇਣੀ ਪਊਗੀ ਪੰਜਾਬ ਅਸੀਂ ਆਪਦੇ ਵਿਰੁੱਧ ਵਕੀਲ ਕਰ ਰਹੇ ਹਾਂ ਮਤਲਬ ਸੋ ਅਸੀਂ ਤਾਂ ਇਹ ਪੈਸੇ ਵੀ ਰੋਕਾਂਗੇ ਜੇ ਇਹ ਆ ਡੀ ਐਫ ਤਾਂ ਦਿੰਦੇ ਅਸੀਂ ਬੀ ਬੀ ਐਮ ਵੀ ਦਾ ਕਿਉਂ ਦਈਏ ਹਿਸਾਬ ਦਿਓ ਪਹਿਲਾਂ ਆਡਿਟ ਕਰਾਵਾਂਗੇ ਆਡਿਟ ਕਰਾਵਾਂਗੇ ਬਹੁਤ ਬਿਜ਼ਨਸ ਦਾ ਆਡਿਟ ਕਰਾਵਾਂਗੇ ਸਾਰਾ ਕਿਤੇ ਕਿਤੇ ਪੈਸੇ ਵਰਤਦੇ ਨੇ ਇਹ ਤਾਂ ਐਸ਼ ਪ੍ਰਸਤੀ ਦਾ ਇੱਕ ਸਾਧਨ ਬਣ ਗਿਆ ਬਸ ਸੀਐਮ ਸਾਹਿਬ ਤੁਹਾਡਾ ਇੱਕ ਸੁਪਨਾ ਸੀਗਾ ਨੰਗਲ ਨੂੰ ਟੂਰਿਸਟ ਮਕਾਮ ਬਣਾਣਾ ਇਹਦੇ ਬਾਰੇ ਵੀ 2 ਸਾਲ ਕਿ ਹਰ ਵਾਰੀ ਕੁਝ ਆਮੇ ਹੋ ਬਿਲਕੁਲ ਬਜਟ 10 ਕਰੋੜ ਦਿੱਤਾ ਸੀ 10 ਕਰੋੜ ਰੁਪਇਆ ਇਸ ਵਾਰ ਪਹਿਲੀ ਵਾਰੀ ਰਿਮਾਰਕ ਹੋਇਆ ਨੰਗਲ ਲਈ ਨੰਗਲ ਵਾਸਤੇ ਟੂਰਿਜ਼ਮ ਵਾਸਤੇ ਇਹਨਾਂ ਦੇ ਅੱਛੇ ਅੱਛੇ ਹੋਟਲ ਹੁਣ ਸਰਕਾਰ ਦੇ ਵੀ ਚਾਏ ਜਿਵੇਂ ਆ ਕਿਸਾਨ ਹਵੇਲੀ ਆਨੰਦਪੁਰ ਸਾਹਿਬ ਠੀਕ ਹੈ ਨਾ ਬਹੁਤ ਸ਼ਾਨਦਾਰ ਬਣੀ ਹੋਈ ਹੈ ਕਿਸਾਨ ਹਵੇਲੀ ਸਰਕਾਰ ਮੰਡੀ ਬੋਰਡ ਦੀ ਹੈ ਉਹ ਸਰਕਤ ਉਤੇ ਆਨਲਾਈਨ ਕਰਤਾ ਸਿਸਟਮ ਜਿਹੜਾ ਮਰਜ਼ੀ ਬੁਕਿੰਗ ਕਰਾ ਲੇ ਕੋਈ ਮਨਾਲੀ ਨੂੰ ਜਾਂਦਾ ਜਾਂ ਕੋਈ ਤਕਸਰੀ ਕੇਸਗੜ੍ਹ ਸਾਹਿਬ ਮੱਥਾ ਟੇਕਣਾ ਆਉਂਦਾ ਉੱਥੇ ਰੋ ਉੱਥੋਂ ਸਾਰਾ ਕੁਝ ਮਤਲਬ ਆਨੰਦਪੁਰ ਸਾਹਿਬ ਫਿਰ ਆ ਗਿਆ ਨੰਗਲ ਉਨਾ ਜਾਣਾ ਇੱਧਰ ਨੂੰ ਜਾਣਾ ਉੱਪਰ ਧਾਰਮਿਕ ਟੂਰਿਜ਼ਮ ਬਹੁਤ ਹੈ ਇੱਧਰ ਤੇ ਅਸੀਂ ਇੱਥੇ ਪ੍ਰੋਪਰ ਤਰੀਕੇ ਨਾਲ ਰੈਸਟ ਹਾਊਸ ਵਧੀਆ ਜੋ ਵੀ ਟੂਰਿਜ਼ਮ ਦੀ ਗਲਾਸ ਬ੍ਰਿਜ ਦੀ ਵੀ ਤਿਆਰ ਕਰਦੇ ਜੋ ਵੀ ਜੋ ਵੀ ਇੱਕ ਮਤਲਬ ਸਾਨੂੰ ਇਹਨਾਂ ਦਾ ਪ੍ਰੈਜੈਂਟੇਸ਼ਨ ਮਿਲੂਗੀ ਅਸੀਂ 10 ਕਰੋੜ ਕਲੇ ਨੰਗਲ ਸ਼ਹਿਰ ਵਾਸਤੇ